ਸਾਊ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਆਪਾਂ ਇਸ ਟਾਈਮ ਪਿੰਡ ਠੱਠੀ ਦੇ ਵਿੱਚ ਖੜੇ ਆ ਜਿੱਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਚਿੰਦਰ ਸਿੰਘ ਜੀ ਹੋਣੀ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਸੋ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਮਾਨ ਸਾਹਿਬ ਹੁਣਾ ਵੱਲੋਂ ਸੋ ਇਹਨਾਂ ਸਾਰਿਆਂ ਵੀਰਾਂ ਨੂੰ ਅਸੀਂ ਜੀ ਆਇਆਂ ਆਖਦੇ ਆ ਕਿ ਜਿਹੜੇ ਅੱਜ ਕਰਤੂ ਘਟ 50 ਤੋਂ 55 ਪਰਿਵਾਰ ਨੇ ਜਿਹੜੇ ਇਹਨਾਂ ਦੇ ਨਾਲ ਅੱਜ ਸ਼ਾਮਲ ਹੋਏ ਨੇ ਸਾਰੇ ਬਹੁਤ ਸਾਡੇ ਸਤਿਕਾਰਯੋਗ ਵੀਰ ਨੇ ਭੈਣਾ ਨੇ ਸੋ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਿਹੜਾ ਵੀ ਕੰਮ ਹੋਊਗਾ ਇਹਨਾਂ ਦੇ ਪਹਿਲ ਦੇ ਆਧਾਰ ਤੇ ਜਿਹੜਾ ਹੈ ਕਿ ਉਹ ਕੀਤੇ ਜਾਣਗੇ ਕਿਸੇ ਵੀ ਰਕਮ ਦਾ ਕਿਸੇ ਵੀ ਪ੍ਰਕਾਰ ਦਾ ਹੋਵੇ ਔਰ ਇਹਨਾਂ ਵੀਰਾਂ ਨੂੰ ਵੀ ਪੂਰਾ ਵਿਸ਼ਵਾਸ ਦਿਵਾਇਆ ਗਿਆ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਦਿਨ ਰਾਤ ਮਿਹਨਤ ਕਰਕੇ ਬਿਲਕੁਲ ਮਾਨ ਸਾਹਿਬ ਹੁਣਾਂ ਦੇ ਆਮ ਆਦਮੀ ਪਾਰਟੀ ਦੇ ਨਾਲ ਵਗੈਰਾ ਜੋ ਅਸੀਂ ਚੱਲਾਂਗੇ ਹਰ ਕਰਾਇਸਾਂ ਜੀ بڑا ਰਜਾਣ ਹੈ ਸ਼ਾਮਲ ਹੁੰਦਾ ਕੀ ਕਹਿਣਾ ਕਿ ਹੁੰਦੇ ਜਾ ਆਹ ਦੇਖੋ ਸਾਰੇ ਹੀ ਜਿਹੜੇ ਸਾਡੇ ਲਗਭਗ 10 ਸਾਲ ਹੋ ਗਏ ਨੇ ਸਰਕਾਰ ਬੜੀ ਨੂੰ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਦੇ ਕਾਰਾਂ ਨੂੰ ਦੇਖਦੇ ਹੋਏ ਸਾਰੇ ਕਿ ਵੱਧ ਤੋਂ ਵੱਧ ਜਿਹੜੇ ਕਿ ਸਾਡੇ ਵੀਰ ਸਾਡੀਆਂ ਭੈਣਾਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਦੋਨੇ ਦਿਨ ਕੀ ਸ਼ਾਮਲ ਹੋਣ ਜਾ ਰਹੇ। ਕੀ ਪ੍ਰੋਸਾ ਦੇ ਵਿੱਚ? ਇਹ ਪ੍ਰੋਸਾ ਇਹ ਹੈ ਕਿ ਜਿਹੜੇ ਵੀ ਮਲਖੋਂ ਤੱਕ ਜਿਹੜੇ ਸਾਡੇ ਮਾਨ ਸਾਹਿਬ ਹੋਣਾ ਨੇ ਸਰਕਾਰ ਦੇ ਵੀ ਜਿਹੜੇ ਕਾਰਜਗੁਜ਼ਾਰੀ ਰਹੀ ਹੈ ਜਿਹੜੇ ਕਿ ਸਾਡੇ ਬਹੁਤ ਵੀਰ ਸੂਜਵਾਰ ਨੇ ਜਿਹੜੇ ਕਿ ਸਮਝਦਾਏ ਨੇ ਕਿ ਯਾਰ ਵਾਕਿਆ ਜਿੱਦਾਂ 600 ਜੂਨਟ ਦੀ ਗੱਲ ਕਰ ਲੋ ਆਪਦੀ ਸਰਕਾਰ ਆਪਦੇ ਦੁਆਰਾ ਪੰਕ ਕੈਂਪ ਲਾਏ ਨੇ ਸੋ 50000 ਦੇ ਆਸ-ਪਾਸ ਆਪਾਂ ਸਰਕਾਰੀ ਨੌਕਰੀਆਂ ਦੇ ਚੁੱਕੇ ਨੇ ਸੋ ਇਹਨਾਂ ਸਾਰੇ ਕਮਾਂਕਾਰਾਂ ਨੂੰ ਮੁਹੱਲਾ ਕਲੀਨਿਕ ਖੁੱਲ ਗਏ ਨੇ ਸੋ ਇਸ ਕਰਕੇ ਇਹਨਾਂ ਕਮਾਂ ਨੂੰ ਦੇਖਦੇ ਹੋਏ ਜਿਹੜੇ ਕੀ ਆਮ ਆਦਮੀ ਪਾਰਟੀ ਵਿੱਚ ਦਿਨੋਂ-ਦਿਨ ਜਿਹੜਾ ਕੀ ਵਾਅਦਾ ਹੋ ਰਿਹਾ ਆਉਣ ਵਾਲੇ ਇਲੈਕਸ਼ਨਾਂ ਦੇ ਤੁਹਾਨੂੰ ਕਿੰਨਾ ਤੋਂ ਵੱਡਾ ਜੋ ਸਪੋਰਟ ਮਿਲ ਰਿਹਾ ਨਹੀਂ ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰ ਰਿਹਾ ਜੀ ਜਿਹੜੇ ਵੀ ਪਿੰਡ ਜਿੱਥੇ ਵੀ ਜਾਂਦਾ ਕਿ ਆਪਾਂ ਸਭ ਸੰਮਤੀ ਦੇ ਨਾਲ ਜਿਹੜੀਆਂ ਕਿ ਆਪਾਂ ਪੰਚਾਇਤਾਂ ਬਣਾਈਆਂ ਸੋ ਸਰਕਾਰ ਵੱਲੋਂ ਜਿਹੜਾ ਕੀ ਵੱਤੋਂ-ਵੱਤ ਆਪਾਂ ਲਾਭ ਲੈ ਸਕੀ ਜਿੱਦਾਂ ਮਾਨ ਸਾਹਿਬ ਹੁਣਾਣਾ ਕਿ ਆ ਕਿ 5 ਲੱਖ ਰੁਪਈਆ ਆਪ ਜਾਂ ਹਸਪੀਟਲ ਜਿਹੜਾ ਕੀ ਉਹ ਦਿੱਤਾ ਜਾਊਗਾ ਸੋ ਮੈਂ ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਪਿੰਡਾਂ ਦੇ ਵਿੱਚ ਸਭ ਸ਼ਾਂਤੀਆਂ ਕਰੀਏ ਔਰ ਵੱਧ ਤੋਂ ਵੱਧ ਆਪਣੇ ਸਰਪੰਚ ਸਹਿਮਤੀ ਦੇ ਨਾਲ ਬਣਾਈਏ ਠੀਕ ਹੈ ਜਦੋਂ ਚੋਣਾਂ ਆਉਣਗੀਆਂ 27 ਦੇ ਵਿੱਚ ਜਦੋਂ ਜਿਹੜੀ ਪਾਰਟੀ ਵਧੀਆ ਲੱਗੂਗੀ ਤੁਸੀਂ ਫਿਰ ਉਸ ਨੂੰ ਵੋਟ ਕਰ ਦਿਓ ਚਾਹ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਹੋਣਗੇ ਤੇ ਤੁਸੀਂ ਜਿਦੂ ਉਹਨਾਂ ਨੂੰ ਵੋਟ ਕਰਿਓ ਨਹੀਂ ਤੇ ਜਿਹੜੀ ਪਾਰਟੀ ਤੁਹਾਨੂੰ ਵਧੀਆ ਲੱਗੂਗੀ ਉਸ ਨੂੰ ਵੋਟ ਕਰ ਦਿਓ ਪਰ ਹੁਣ ਆਪਾਂ ਸਹਿਮਤੀ ਦੇ ਨਾਲ ਟੜੇਬੰਦੀ ਤੋਂ ਉੱਪਰ ਉੱਠ ਕੇ ਆਏ ਪਾਰਟੀ ਬਾਜੀ ਤੋਂ ਪਰੋਠ ਗਿਆ ਬਸ ਸਭ ਸੰਪਤੀ ਦੇ ਨਾਲ ਜਿਹਨੇ ਕਿਉਂ ਪੰਚਾਇਤਾਂ ਬਣ ਧੰਨਵਾਦ